ਅੱਜ ਦੀ ਨੌਜਵਾਨ ਪੀੜ੍ਹੀ ਵੱਧ ਚੜ੍ਹ ਕੇ ਸਮਾਜ ਸੇਵੀ ਕੰਮਾਂ ਦੇ ਵਿੱਚ ਹਿੱਸਾ ਪਾਉਂਦੀ। ਇਸੇ ਲੜੀ ਤਹਿਤ ਕੁਝ ਨੌਜਵਾਨਾਂ ਵੱਲੋਂ ਧੰਨ ਧੰਨ ਬਾਬਾ ਬੁੱਢਾ ਜੀ ਵੈਲਫੇਅਰ ਸੁਸਾਇਟੀ ਦੇ ਬੈਨਰ ਹੇਠ ਰਾਜਾ ਸਾਂਸੀ ਵਿਖੇ 27 ਤਾਰੀਖ ਨੂੰ ਪੰਜ ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਨੇ। ਇਸੇ ਦੌਰਾਨ ਆਏ ਹੋਏ ਮਹਿਮਾਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਵੀ ਸੰਸਥਾ ਵੱਲੋਂ ਕੀਤਾ ਜਾਵੇਗਾ। ਇਸ ਦੌਰਾਨ ਸੰਸਥਾ ਵੱਲੋਂ ਇੱਕ ਹੋਰ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਮਨੁੱਖਤਾ ਦੇ ਭਲੇ ਵਾਸਤੇ ਕੰਨਿਆ ਦਾਨ ਦੇ ਨਾਲ ਖੂਨਦਾਨ ਕੈਂਪ ਵੀ ਲਗਾਇਆ ਜਾਵੇਗਾ।
ਆਪਾਂ ਜੀ ਆਨੰਦ ਕਾਰਜ ਕਰਵਾ ਰਹੇ ਹਾਂ, ਜਿਹੜੇ ਕਿ ਪਹਿਲਾਂ ਵੀ ਕਰਵਾਉਂਦੇ ਆਏ ਹਾਂ। ਸੋ ਇਸ ਵਾਰ ਆਪਾਂ ਸਾਰਿਆਂ ਵੀਰਾਂ ਨੇ ਰਲ ਕੇ ਸਲਾਹ ਕਰਕੇ ਜਿਹੜੀ ਸਾਡੀ ਕਮੇਟੀ ਆ, ਥੋੜ੍ਹਾ ਵੱਧ ਕਰਨ ਦੀ ਕੋਸ਼ਿਸ਼ ਕੀਤੀ ਆ। ਪੰਜ ਆਨੰਦ ਕਾਰਜ ਰੱਖੇ ਸੀ। ਸੋ ਸਾਰਿਆਂ ਨੂੰ ਘਰਾਂ 'ਚ ਜਾ ਕੇ ਵੈਰੀਫਾਈ ਕਰਕੇ, ਜਿੱਦਾਂ ਸਾਨੂੰ ਪਿੱਛੋਂ ਮੈਸੇਜ ਸੀ, ਤੇ ਉਹਦੇ ਤਹਿਤ ਆਪਾਂ ਜਿਹੜੇ ਆਪਣੇ ਪ੍ਰੋਗਰਾਮ ਆ 27 ਤਰੀਕ ਨੂੰ ਕਰਵਾ ਰਹੇ ਹਾਂ ਜੀ।
ਕਿਵੇਂ ਕੀਤੇ ਜਾਂਦੇ ਨੇ ਜੀ? ਕਿੱਥੋਂ ਆਉਂਦਾ ਫੰਡ, ਕਿਸ ਤਰ੍ਹਾਂ ਹੁੰਦਾ ਸਰ?
ਇਹ ਜੀ ਸਾਰਾ ਕੁਝ ਸਾਰਿਆਂ ਵੀਰਾਂ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਆ। ਕੁਝ ਜਿਹੜੇ ਵੀਰ ਬੈਠੇ ਆ, ਆਪਾਂ ਉਹਨਾਂ ਦੇ ਨਾਂ ਜਨਤਕ ਕਰਾਂਗੇ 27 ਤਰੀਕ ਨੂੰ। ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਰਹੇ ਆ। ਜਿੰਨਾ ਵੀ ਸਾਡੇ ਕੋਲ ਬਣਦਾ ਮਾਣ ਸਨਮਾਨ ਉਹਨਾਂ ਦਾ ਕਰ ਰਹੇ ਆ। ਬਾਕੀ ਜੋ ਵੀ ਲੋਕਲ ਵੀਰ ਨੇ ਸਾਥ ਦੇ ਰਹੇ, ਜਿਹੜੀ 11 ਮੈਂਬਰੀ ਕਮੇਟੀ ਹੈ ਸਾਡੀ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੈ ਜੀ।
ਕਿੰਨੀ ਤਰੀਕ ਨੂੰ ਔਰ ਕਿਹੜੀ ਥਾਂ ਹੋ ਰਹੀ ਹੈ?
ਇਹ 27 ਤਰੀਕ ਨੂੰ ਜੀ ਗੁਰਦੁਆਰਾ ਬਾਬਾ ਬੀਰ ਸਿੰਘ ਜੀ ਸ਼ਹੀਦ ਰਾਜਾ ਸਾਂਸੀ ਵਿਖੇ ਇਹ ਆਨੰਦ ਕਾਰਜ ਸਾਹਿਬ ਹੋ ਰਹੇ ਆ ਜੀ।
ਅਪੀਲ ਕੀ ਕਰਦੇ ਹੋ ਜੀ ਤੁਹਾਨੂੰ?
ਅਪੀਲ ਜੀ ਆਪਾਂ ਇਹੋ ਕਰਦੇ ਹਾਂ ਯੂਥ ਨੂੰ, ਆਉਣ ਵਾਲੇ ਨੂੰ, ਕਿ ਇਹ ਜ਼ਿੰਦਗੀ ਜਿਹੜੀ ਆਪਣੀ ਆ, ਇਹ ਬੜੀ ਅਨਮੋਲ ਆ। ਇਹਨਾਂ ਨੂੰ ਚੰਗੇ ਕਾਰਜਾਂ ਦੇ ਵਿੱਚ ਆਪਾਂ ਲਾਈਏ, ਚੰਗਾ ਜੀਵਨ ਜਿਹੜਾ ਆਪਣਾ ਬਤੀਤ ਕਰੀਏ ਜੀ।
ਪਹਿਲਾਂ ਵੀ ਕਰਾ ਰਹੇ ਕਿ ਜਾਂ ਪਹਿਲਾਂ?
ਨਹੀਂ, ਪਹਿਲਾਂ ਵੀ ਕਰਾ ਚੁੱਕੇ ਹਾਂ ਜੀ। 2018 ਤੋਂ ਆਪਣੀ ਐਨਜੀਓ ਰਜਿਸਟਰ ਆ। ਹਰ ਸਾਲ ਆਪਾਂ ਇੱਕ ਆਨੰਦ ਕਾਰਜ ਕਰਾਈਦਾ ਸੀ। ਬਾਕੀ ਸਿੱਖ ਕੇ ਜੋ ਜੋ ਅੱਗੇ ਅੱਗੇ ਵੱਧਦੇ ਗਏ, ਹੌਲੀ ਹੌਲੀ ਐਤਕੀ ਪੰਜ ਕਰਨ ਦੀ ਕੋਸ਼ਿਸ਼ ਕੀਤੀ ਆ। ਫਿਰ ਆਉਣ ਵਾਲੇ ਸਮੇਂ 'ਚ ਹੋਰ ਵੱਡਾ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਯੂਥ ਨੂੰ ਆਪਾਂ ਇਹੋ ਦਿੰਦੇ ਆ ਜੀ ਵੀ ਜਿਹੜੀ ਜ਼ਿੰਦਗੀ ਆ, ਇਹ ਬਾਰ-ਬਾਰ ਨਹੀਂ ਮਿਲਦੀ ਤੇ ਇਹਨੂੰ ਜਿਉਂਦੇ ਜੀ ਜਿਸ ਬੰਦੇ ਕੋਲ ਤੰਦਰੁਸਤੀ ਆ, ਉਹੀ ਇਹੋ ਜਿਹੇ ਕੰਮ ਕਰੇ ਤਾਂ ਚੰਗੀ ਗੱਲ ਹੈ, ਕਿਉਂਕਿ ਜਦੋਂ ਬੰਦਾ ਜਿਸ ਬੰਦੇ ਨੂੰ ਬਿਮਾਰੀਆਂ ਘੇਰ ਲੈਂਦੀਆਂ ਜਾਂ ਕੋਈ ਮੁਸੀਬਤਾਂ 'ਚ ਪੈ ਜਾਂਦਾ ਬੰਦਾ, ਤੇ ਫਿਰ ਇਹੋ ਜਿਹੇ ਕਾਰਜ ਬੰਦੇ ਕੋਲ ਨਹੀਂ ਕੀਤੇ ਜਾਂਦੇ। ਸੋ ਜ਼ਿੰਦਗੀ ਅਨਮੋਲ ਆ, ਚੰਗੇ ਕਾਰਜਾਂ 'ਚ ਲਾਉਣੀ ਚਾਹੀਦੀ ਹੈ ਜੀ।
ਜੋ ਕਿ 2018 ਤੋਂ ਐਨਜੀਓ ਚਲਾ ਰਹੇ ਨੇ, ਧੰਨ ਧੰਨ ਬਾਬਾ ਬੁੱਢਾ ਸਾਹਿਬ ਵੈਲਫੇਅਰ ਸੁਸਾਇਟੀ, ਉਹਦੇ ਜਿਹੜੇ ਪ੍ਰਧਾਨ ਨੇ ਵੀਰ ਬਿੱਟਾ ਜੀ ਗੁਰੂ ਕੇ ਬਾਗ ਵਾਲੇ, ਉਹਨਾਂ ਨੇ 2018 ਤੋਂ ਮਤਲਬ ਚਾਲੂ ਕੀਤੇ ਵਿਆਹ, ਜੋ ਲੋੜਵੰਦ ਪਰਿਵਾਰਾਂ ਦੇ ਵਿਆਹ ਕਰਵਾਉਣੇ, ਤੇ ਇਸ ਵਾਰ ਸਾਡੇ ਨਾਲ ਗੱਲ ਕੀਤੀ, ਅਸੀਂ ਵੀ ਉਹਨਾਂ ਦੇ ਤੱਕ ਅਪਰੋਚ ਕੀਤੀ ਕਿ ਅਸੀਂ ਸਹਿਯੋਗ ਦਈਏ ਔਰ ਲੋੜਵੰਦ ਪਰਿਵਾਰਾਂ ਦੇ ਨਾਲ ਖਲੋਤੇ ਹਾਂ। ਔਰ ਇਸ ਤੋਂ ਬਾਅਦ ਜੋ ਅੱਜ ਤੋਂ 3-4 ਦਿਨ ਬਾਅਦ 27 ਤਰੀਕ ਨੂੰ ਪੰਜ ਗਰੀਬ ਪਰਿਵਾਰਾਂ ਦੇ ਲੜਕੀਆਂ ਦੇ ਆਨੰਦ ਕਾਰਜ ਨੇ, ਉਹਦੇ ਵਿੱਚ ਅਸੀਂ ਸਹਿਯੋਗ ਕਰਨ ਜਾ ਰਹੇ ਹਾਂ ਜੀ।
ਕੀ ਅਪੀਲ ਕਰਦੇ ਹੋ ਜੀ?
ਮੈਂ ਅਪੀਲ ਇਹ ਕਰਦਾ ਕਿ ਜੋ ਵੀ ਲੋੜਵੰਦ ਪਰਿਵਾਰ ਨੇ ਔਰ ਬਹੁਤ ਰਿਚ ਪਰਿਵਾਰ ਵੀ ਹੈਗੇ ਨੇ, ਜੋ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦਾ, ਇਹਨਾਂ ਨਾਲ ਸੰਪਰਕ ਕਰਕੇ ਅਕਾਊਂਟ ਜੋ ਵੀ ਜਿੱਦਾਂ ਵੀ ਤੁਸੀਂ ਦਸਵੰਧ ਕੱਢਣਾ ਚਾਹੁੰਦੇ ਹੋ, ਉਹ ਜ਼ਰੂਰ ਕੱਢੋ। ਥੋੜ੍ਹਾ ਕੱਢ ਲਓ, ਕੱਢੋ ਜ਼ਰੂਰ। ਤੁਹਾਨੂੰ ਖੁਸ਼ੀ ਹੋਏਗੀ ਜਦੋਂ ਤੁਸੀਂ ਕਿ ਗਰੀਬ ਪਰਿਵਾਰ ਦੀ ਲੜਕੀ ਨੂੰ ਘਰੋਂ ਤੋਰਦਾ ਕੋਈ, ਤੇ ਉਹਦੇ ਕੋਲੋਂ ਹਰ ਕੋਈ ਨਹੀਂ ਚਾਹੁੰਦਾ ਕਿ ਮੈਂ ਕਿਸੇ ਕੋਲੋਂ ਮੰਗਾਂ।
ਕੋਈ ਨਹੀਂ ਚਾਹੁੰਦਾ, ਪਰ ਆਪਣਾ ਅਖਲਾਕੀ ਫਰਜ਼ ਬਣਦਾ, ਨੇੜੇ ਤੇੜੇ ਦੇ ਪਰਿਵਾਰ ਵੇਖ ਲਿਆ ਕਰੋ, ਜਿਨ੍ਹਾਂ ਨੂੰ ਲੋੜ ਹੁੰਦੀ ਉਹਨਾਂ ਨੂੰ ਦੇ ਦਿਆ ਕਰੋ। ਸਾਡੇ ਤੱਕ ਵੀ ਇਹ ਤੁਸੀਂ ਮੈਸੇਜ ਪਹੁੰਚਾ ਦਿਓ ਕਿ ਇਹ ਪਰਿਵਾਰ ਦੀ ਤੁਸੀਂ ਸ਼ਾਦੀ ਕਰਵਾ ਦਿਓ ਜਾਂ ਕੋਈ ਖਰਚਾ ਕਰ ਦਿਓ, ਅਸੀਂ ਤਿਆਰ ਹਾਂ ਜੀ। ਤੇ ਮੈਂ ਬਾਕੀ ਵੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪਰਿਵਾਰਾਂ ਨੂੰ ਕਹਾਂਗਾ ਕਿ ਇਹਨਾਂ ਦੇ ਨਾਲ ਜ਼ਰੂਰ ਸਹਿਯੋਗ ਦਿਓ। ਅਕਾਊਂਟ ਨੰਬਰ ਬੈਂਕ ਦਾ ਜੋ ਵੀ ਹੈ ਤਾਂ ਮੈਂਸ਼ਨ ਕਰ ਦੇਵਾਂਗੇ, ਤੁਸੀਂ ਪਰਿਵਾਰਾਂ ਦੇ ਨਾਲ ਜ਼ਰੂਰ ਸਹਿਯੋਗ ਕਰੋ ਸੰਸਥਾ ਦਾ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।